ਜਿਨ੍ਹਾਂ ਦੀ ਸ਼ਕਲ ਮਿਲਦੀ ਸੀ ਨਾ ਦਸਮ ਪਾਤਸ਼ਾਹ, ਉਹ ਉਹਨਾਂ ਨੂੰ ਆਪਣਾ ਬਾਣਾ ਸਾਰਾ ਲਾਹ ਕੇ ਪਵਾਇਆ ਆਪ ਤੇ ਕਲਗੀ ਤੋੜਾ ਲਾਇਆ। ਜਿਹੜਾ ਆਪਣਾ ਕਲਗੀ ਤੋੜਾ, ਇਹ ਇਤਿਹਾਸ ਗਵਾਹ ਹੈ, ਉਹਨਾਂ ਨੂੰ ਕਲਗੀ ਤੋੜਾ ਵੀ ਉਸੇ ਤਰ੍ਹਾਂ ਲਾਇਆ ਜਿਸ ਆਪ ਲਾਉਂਦੇ ਸਨ। ਤੇ ਵੱਡੀ ਗੱਲ ਇਹ ਕੀਤੀ ਕੀ ਕਿ ਜਿਸ ਤਰ੍ਹਾਂ ਨੌ ਪਾਤਸ਼ਾਹੀਆਂ ਜਿਹਨੂੰ ਗੁਰਿਆਈ ਦਿੰਦੇ ਆਏ ਨੇ, ਉਹਨੂੰ ਆਪਣੀ ਗੱਦੀ ਤੇ ਬਹਾਉਂਦੇ ਰਹੇ ਨੇ, ਤੇ ਉਸ ਸਿੱਖ ਨੂੰ ਆਪਣੀ ਗੱਦੀ ਤੇ ਬਹਾਇਆ ਤੇ ਗੱਦੀ ਤੇ ਬਹਾਉਣ ਨਾਲ ਉਹਨੂੰ ਆਪਣੀ ਗੁਰਿਆਈ ਚੋਂ ਹਿੱਸਾ ਦਿੱਤਾ। ਤੇ ਕਿਲ੍ਹੇ ਵਾਲਾ ਪਾਤਸ਼ਾਹ ਕਹਿਣ ਲੱਗਾ, ਉਹ ਜਿਹੜੇ ਸਿੱਖ ਨੂੰ ਗੱਦੀ ਤੇ ਬਹਾਇਆ ਸੀ ਸਨ ਦਸਮ ਪਾਤਸ਼ਾਹ ਨੇ, ਉਹ ਮੈਂ ਸਾਂ।
ਸਤਿ ਸ੍ਰੀ ਅਕਾਲ।
ਇਹ ਤੁਸੀਂ ਸਾਰੇ ਕੋਈ ਐਵੇਂ ਨਹੀਂ, ਤੁਸੀਂ ਸਭ ਵੱਡੇ ਵੱਡੇ ਹੋ।